Sarbjit sangrurvi ਦੀ ਰਚਨਾ। ਸਿੱਧਾ ਸਾਦਾ ਪੇਂਡੂ ਚਾਹੇ ਦੇਖ ਮੇਰੀ ਅਕਲ ਨੂੰ, ਸਿੱਧਾ ਸਾਦਾ ਪੇਂਡੂ ਚਾਹੇ ਦੇਖ ਮੇਰੀ ਅਕਲ ਨੂੰ, ਕੱਪੜੇ ਨਾ ਦੇਖ ਦੇਖ ਮੇਰੀ ਸ਼ਕਲ ਨੂੰ। ਸਿੱਧਾ ਸਾਦਾ ਪੇਂਡੂ ਚਾਹੇ ਦੇਖ ਮੇਰੀ ਅਕਲ ਨੂੰ, ਕੱਪੜੇ ਨਾ ਦੇਖ ਦੇਖ ਮੇਰੀ ਸ਼ਕਲ ਨੂੰ। ਨਾ ਕਹੀਂ ਪਛਾਣਿਆ ਨਾ ਜੇ ਮਿਲਿਆ ਕੱਲ੍ਹ ਨੂੰ, ਨਾ ਕਹੀਂ ਪਛਾਣਿਆ ਨਾ ਜੇ ਮਿਲਿਆ ਕੱਲ੍ਹ ਨੂੰ। ਅੱਖੀਆਂ ਨੂੰ ਖੋਲ ਕੇ ਨਾ ਦੇਖ ਮੇਰੇ ਵੱਲ ਨੀ, ਪਾਇਆ ਜੋ ਸਵਾਲ ਤੈਨੂੰ ਕਰ ਉਹ ਹੱਲ ਨੀ। ਅੱਖੀਆਂ ਨੂੰ ਖੋਲ ਕੇ ਨਾ ਦੇਖ ਮੇਰੇ ਵੱਲ ਨੀ, ਪਾਇਆ ਜੋ ਸਵਾਲ ਤੈਨੂੰ ਕਰ ਉਹ ਹੱਲ ਨੀ। ਅੱਖ ਨਾਲ ਅੱਖ ਮੇਰੇ ਹੁਣ ਤੂੰ ਮਿਲਾ ਨੀ, ਨਿਭਾਉਣਾ ਪਿਆਰ ਕਸਮ ਤੂੰ ਖਾਣੀ, ਨਿਭਾਉਣਾ ਪਿਆਰ ਕਸਮ ਤੂੰ ਖਾਣੀ। ਸਹੀ ਗੱਲ ਕਰਾਂ ਮੈਂ ਨਾ ਕਰਾਂ ਛੱਲਣੀ, ਅੱਖੀਆਂ ਨੂੰ ਖੋਲ ਕੇ ਨਾ ਦੇਖ ਮੇਰੇ।